ਸੋ ਇਹ ਇਹ ਉਹ ਮਨਸ਼ਾ ਇਹਨਾਂ ਦੀ ਜਿਹੜੀ ਆ ਉਹ ਨਜ਼ਰ ਆ ਰਹੀ ਸਾਫ਼। ਅਸੀਂ ਕਿੱਥੇ ਨੂੰ ਜਾ ਰਹੇ ਹਾਂ? ਇਹ ਲੋਕ ਕੌਣ ਨੇ? ਭਾਰਤ ਦੇ ਵਾਸੀ ਨਹੀਂ? ਇਹ ਲੋਕਾਂ ਦੀ ਆਵਾਜ਼ ਨੂੰ ਦਬਾਉਣ ਲਈ, ਕੁਚਲਣ ਲਈ ਆਹ ਸਾਰਾ ਕੁਝ ਕੀਤਾ ਜਾ ਰਿਹਾ। ਇਹ ਨਜ਼ਰ ਆਵੇ ਇਹ ਚਿਹਰਾ ਬੀਜੇਪੀ ਦਾ, ਇਹ ਚਿਹਰਾ ਜਿਹੜੀ ਸੱਤਾਧਾਰੀ ਪਾਰਟੀ ਹੈ, ਹਲੇ ਸੱਤਾ ਦੇ ਵਿੱਚ ਸਰਕਾਰ ਬੈਠੀ ਉਹਦਾ ਚਿਹਰਾ ਹੈ। ਅਸਲੀ ਚਿਹਰਾ ਜਨਤਾ ਦੇ ਵਿੱਚ ਇਹ ਜਾਣਾ ਚਾਹੀਦਾ। ਸ਼ਾਂਤਮਈ ਕਰਨਾ ਕਰਕੇ ਆ ਸਾਰੇ ਬੈਠੇ ਆ ਚੁੱਪ ਕਰਕੇ ਹਾਲੇ ਤੱਕਰ, ਨਹੀਂ ਤਾਂ ਆਹ ਦੀਵਾਰਾਂ ਹੁਣ ਤੇ ਚੱਕੀਆਂ ਹੋਣੀਆਂ ਸੀ। ਇਹ ਕੀ ਕਰੂਗੇ ਇਦਾਂ ਦੇ ਬੈਰੀਕੇਡ ਇਹਨਾਂ ਦੇ? ਇਹ ਦੇ ਤੋੜ ਤਾੜ ਕੇ ਚੱਲ ਜਾਣਗੇ ਅੰਦਰ। ਕੇਵਲ ਕਿਸਾਨਾਂ ਨੇ ਇੱਕ ਨਿਯਮ ਬਣਾਇਆ ਭਈ ਅਸੀਂ ਸ਼ਾਂਤਮਈ ਕਰਨਾ। ਇਹ ਇਹ ਕੋਝੀਆਂ ਹਰਕਤਾਂ ਨਹੀਂ ਤਾਂ ਹੋਰ ਕੀ ਹੈ? ਇਹ ਕਿਹਤੇ ਸਿੱਟ ਰਹੇ ਨੇ ਆਪਣੇ ਦੇਸ਼ ਦੇ ਲੋਕਾਂ ਤੇ? ਇਹ ਆਪਣੇ ਦੇਸ਼ ਦੇ ਲੋਕ ਨਹੀਂ ਮੰਨਦੇ ਸਾਨੂੰ। ਦੇ ਦੇਣ ਸਾਨੂੰ ਪੰਜਾਬ ਸਾਡਾ, ਸਾਨੂੰ ਲੋੜ ਨਹੀਂ ਇਹਦੀ ਮੋਦੀ ਦੀ, ਨਾ ਸਾਨੂੰ ਲੋੜ ਦਿੱਲੀ ਦੀ। ਰੱਖ ਲੈਣ ਦਿੱਲੀ ਆਪਣੇ ਕੋਲ, ਸਾਡਾ ਮਹਾਂ ਪੰਜਾਬ ਸਾਨੂੰ ਦੇ ਦੇਣ, ਸਾਨੂੰ ਲੋੜ ਹੀ ਨਹੀਂ ਇਹਨਾਂ ਦੀ।
ਕਿਸਾਨਾਂ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਪ੍ਰੋਟੈਸਟ ਦੇ ਵਿੱਚ ਜਾਊਗਾ ਉਹਨਾਂ ਦੇ ਪਾਸਪੋਰਟ ਰੱਦ ਕਰ ਦਿੱਤੇ ਜਾਣਗੇ, ਉਹਨਾਂ ਨੂੰ ਘਰਾਂ ਦੇ ਵਿੱਚ ਵੀ ਕਿਹਾ ਜਾ ਰਿਹਾ ਡਿਟੇਨ ਕਰ ਲਿਆ। ਆਹ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹ ਤਾਂ ਅਸੀਂ ਸਰਕਾਰ ਦੀ ਉਹਦੇ ਸਰਕਾਰ ਨੂੰ ਵਧਾਈ ਦੇਵਾਂਗੇ, ਚੰਗਾ ਕਦਮ ਹੈ। ਸਾਰਾ ਪੰਜਾਬ ਤਾਂ ਖਾਲੀ ਹੋ ਚੱਲਿਆ, ਪਾਸਪੋਰਟ ਰੱਦੇ ਹੋਣੇ ਚਾਹੀਦੇ, ਕੋਈ ਵੀ ਨਾ ਜਾਵੇ, ਆਪਣੇ ਪੰਜਾਬ ਨੂੰ ਵੀ ਕਿਸੇ ਨੇ ਸਾਂਭਣਾ। ਚੰਗੀ ਗੱਲ ਆ ਸਾਡੇ ਰੱਦ ਕਰਨ, ਅਸੀਂ ਤਾਂ ਇੱਥੇ ਰਵਾਂਗੇ ਪੰਜਾਬ 'ਚ, ਨਹੀਂ ਤਾਂ ਸਾਡੇ ਵੀ ਨਿਆਣਿਆਂ ਨੇ ਸਾਨੂੰ ਲੈ ਜਾਣਾ ਕਿਸੇ ਨਾ ਕਿਸੇ ਤਰੀਕੇ ਨਾਲ। ਇਸ ਕਰਕੇ ਉਹ ਚੰਗੀ ਗੱਲ ਹੈ, ਕੋਈ ਗੱਲ ਨਹੀਂ ਕਰ ਲੈਣ, ਪਰ ਇਹ ਅਸਲ ਗੱਲ ਜਿਹੜੀ ਹੈ ਕਾਨੂੰਨੀ ਵਿਵਸਥਾ ਦੇ ਵਿੱਚ ਇਹ ਗਲਤ ਹੈ। ਅਸਲ ਦੇ ਵਿੱਚ ਲੋਕਾਂ ਦੀ ਆਵਾਜ਼ ਨੂੰ ਬੰਦ ਕੀਤਾ ਜਾ ਰਿਹਾ, ਲੋਕਾਂ ਦੇ ਹੱਕ ਖੋਹੇ ਜਾ ਰਹੇ। ਇਹ ਪਾਸਪੋਰਟ ਜ਼ਬਤ ਕਰਨਾ ਕਿਉਂ ਕਰ ਰਹੇ ਬਈ? ਕੀ ਉਹਨਾਂ ਨੇ ਕ੍ਰਾਈਮ ਕਰਤਾ? ਆਪਣੇ ਹੱਕ ਮੰਗ ਲਏ, ਇਸ ਕਰਕੇ ਪਾਸਪੋਰਟ ਜ਼ਬਤ ਕਰੋਗੇ ਤੁਸੀਂ? ਇਹ ਜਿਹੜਾ ਕਿਸਾਨ ਹੈ ਉਹਦੇ ਘਰ ਦੀ ਰੋਜ਼ੀ ਰੋਟੀ ਕਿਵੇਂ ਚੱਲਣੀ ਹੈ? ਜੇ ਉਹਦੇ ਘਰ ਦੀ ਰੋਜ਼ੀ ਰੋਟੀ ਚੱਲੂਗੀ ਤਾਂ ਹੀ ਤੁਹਾਡਾ ਅੰਨ ਭੰਡਾਰ ਭਰੂਗਾ। ਇਹ ਸਾਰਾ ਉਹਨਾਂ ਦੀ ਦੇਣ ਹੈ, ਉਹਨਾਂ ਦਾ ਹੱਕ ਬਣਦਾ ਭਾਰਤ ਰਤਨ ਦਾ। ਪਰ ਕੱਲਾ ਭਾਰਤ ਰਤਨ ਦਿੱਤਿਆਂ ਉਹ ਕੋਈ ਉਹਨਾਂ ਨੂੰ ਸ਼ਰਧਾਂਜਲੀ ਦੇ ਹੋਊਗੀ?
Liv On ਦੇਖ ਰਹੇ ਹੋ ਤੁਸੀਂ, ਤਾਂ ਕਿਸਾਨ ਆਗੂ ਮਨਜੀਤ ਸਿੰਘ ਰਾਏ ਸਾਡੇ ਨਾਲ ਮੌਜੂਦ ਨੇ। ਤਾਂ ਸਰ, ਤੁਸੀਂ ਕਿਵੇਂ ਦੇਖਦੇ ਹੋ, ਇੱਕ ਪਾਸੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਤੇ ਦੂਜੇ ਪਾਸੇ ਫੋਰਸ ਲਾ ਦਿੱਤੀ ਗਈ ਹੈ ਤੇ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਜਿਹੜਾ ਸਵਾਗਤ ਕੀਤਾ ਜਾ ਰਿਹਾ ਹੈ?
ਦੇਖੋ, ਇਹ ਮੈਂ ਸਮਝਦਾ ਕਿ ਲੋਕਤੰਤਰ ਦਾ ਘਾਣ ਹੈ, ਇਹ ਸਰਕਾਰ ਦੀ ਮਨਸ਼ਾ ਜ਼ਾਹਰ ਕਰਦਾ ਹੈ। ਇਹ ਜਿਹੜੇ ਲੋਕ ਵਿਰੋਧੀ ਨੇ, ਕਾਰਪੋਰੇਟ ਪੱਖੀ ਨੇ, ਇਹ ਕਿਸਾਨਾਂ ਮਜ਼ਦੂਰਾਂ ਦੀ ਗੱਲ ਸੁਣਨੀ ਨਹੀਂ ਚਾਹੁੰਦੇ ਤੇ ਕਾਰਪੋਰੇਟ ਘਰਾਣਿਆਂ ਨੂੰ, ਬੜੇ ਬੜੇ ਇੰਡਸਟਰੀਅਲ ਨੂੰ ਉਹਨਾਂ ਦਾ ਪੱਖ ਸੁਣਦੇ ਨੇ। ਸੋ ਇਹ ਇਹ ਉਹ ਮਨਸ਼ਾ ਇਹਨਾਂ ਦੀ ਜਿਹੜੀ ਆ ਉਹ ਨਜ਼ਰ ਆ ਰਹੀ ਸਾਫ਼। ਅਸੀਂ ਕਿੱਥੇ ਨੂੰ ਜਾ ਰਹੇ ਹਾਂ? ਇਹ ਲੋਕ ਕੌਣ ਨੇ? ਭਾਰਤ ਦੇ ਵਾਸੀ ਨਹੀਂ? ਇਹ ਲੋਕ ਆਪਣੀ ਰਾਜਧਾਨੀ ਨੂੰ ਜਾ ਰਹੇ ਨੇ, ਆਪਣੇ ਹੱਕ ਮੰਗਣ ਜਾ ਰਹੇ ਨੇ। ਤੇ ਲੋਕਤੰਤਰ ਦੇ ਵਿੱਚ ਆਪਣੀ ਆਵਾਜ਼ ਉਠਾਉਣ ਦਾ ਹੱਕ ਨਹੀਂ, ਫਿਰ ਉਹ ਲੋਕਤੰਤਰ ਕਾਹਦਾ? ਇਹ ਲੋਕਾਂ ਦੀ ਆਵਾਜ਼ ਨੂੰ ਦਬਾਉਣ ਲਈ, ਕੁਚਲਣ ਲਈ ਆਹ ਸਾਰਾ ਕੁਝ ਕੀਤਾ ਜਾ ਰਿਹਾ। ਇਹ ਨਜ਼ਰ ਆਵੇ ਇਹ ਚਿਹਰਾ ਬੀਜੇਪੀ ਦਾ, ਇਹ ਚਿਹਰਾ ਜਿਹੜੀ ਸੱਤਾਧਾਰੀ ਪਾਰਟੀ ਹੈ, ਹਲੇ ਸੱਤਾ ਦੇ ਵਿੱਚ ਸਰਕਾਰ ਬੈਠੀ ਉਹਦਾ ਚਿਹਰਾ ਹੈ। ਅਸਲੀ ਚਿਹਰਾ ਜਨਤਾ ਦੇ ਵਿੱਚ ਇਹ ਜਾਣਾ ਚਾਹੀਦਾ।
ਕਿਸਾਨ ਆਗੂਆਂ ਦੁਆਰਾ ਤਾਂ ਇਹ ਕਾਲ ਦਿੱਤੀ ਗਈ ਹੈ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਜਾਣਾ ਤੇ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਸ਼ਾਂਤਮਈ ਹੀ ਰਹੂਗਾ। ਇਹ ਸਾਰੀ ਚੀਜ਼ਾਂ ਹੋਣ ਦੇ ਬਾਵਜੂਦ ਵੀ ਇੰਨੇ ਵੱਡੇ ਤਰੀਕੇ ਦੇ ਨਾਲ ਬੈਰੀਕੇਟਿੰਗ ਕਰਨਾ, ਕਹਿ ਸਕਦੇ ਕਿ ਸੀਮਿੰਟ ਦੇ ਕੰਕਰੀਟ ਦੀਆਂ ਦੀਵਾਰਾਂ ਬਣਾ ਦੇਣਾ, ਇਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸ਼ਾਂਤਮਈ ਕਰਨਾ ਕਰਕੇ ਆ ਸਾਰੇ ਬੈਠੇ ਆ ਚੁੱਪ ਕਰਕੇ ਹਾਲੇ ਤੱਕਰ, ਨਹੀਂ ਤਾਂ ਆਹ ਦੀਵਾਰਾਂ ਹੁਣ ਤੇ ਚੱਕੀਆਂ ਹੋਣੀਆਂ ਸੀ। ਇਹ ਕੀ ਕਰੂਗੇ ਇਦਾਂ ਦੇ ਬੈਰੀਕੇਡ ਇਹਨਾਂ ਦੇ? ਇਹ ਦੇ ਤੋੜ ਤਾੜ ਕੇ ਚੱਲ ਜਾਣਗੇ ਅੰਦਰ। ਕੇਵਲ ਕਿਸਾਨਾਂ ਨੇ ਇੱਕ ਨਿਯਮ ਬਣਾਇਆ ਵੀ ਅਸੀਂ ਸ਼ਾਂਤਮਈ ਕਰਨਾ, ਪਰ ਇਹ ਕੀ ਕਰ ਰਹੇ ਨੇ? ਇਹ ਉਕਸਾ ਰਹੇ ਨੇ, ਇਹ ਮੋਹਰਿਓਂ ਗੋਲੇ ਸਿੱਟ ਰਹੇ ਨੇ। ਔਰ ਤੁਸੀਂ ਵੇਖੋ ਵੀ ਉਹ ਡਰੋਨ ਰਾਹੀਂ ਸਿੱਟਦੇ ਆ ਦੂਰ ਤਾਂ ਆ ਕੇ। ਇਹ ਇਹ ਕੋਝੀਆਂ ਹਰਕਤਾਂ ਨਹੀਂ ਤਾਂ ਹੋਰ ਕੀ ਹੈ? ਇਹ ਕਿਹਦੇ ਤੇ ਸਿੱਟ ਰਹੇ ਨੇ? ਆਪਣੇ ਦੇਸ਼ ਦੇ ਲੋਕਾਂ ਤੇ। ਇਹ ਆਪਣੇ ਦੇਸ਼ ਦੇ ਲੋਕ ਨਹੀਂ ਮੰਨਦੇ ਸਾਨੂੰ। ਮੈਂ ਪਹਿਲਾਂ ਵੀ ਕਿਹਾ, ਜੇ ਨਹੀਂ ਮੰਨਦੇ ਤੇ ਫਿਰ ਭਾਈ ਇਦਾਂ ਦੀਆਂ ਦੀਵਾਰਾਂ ਕਰਨੀਆਂ, ਫਿਰ ਉਹ ਪਰੇ ਕਰੋ ਨਾ ਜਰਾ ਕਿ ਜਿੱਥੇ ਤੇ ਮਹਾਂ ਪੰਜਾਬ ਸਾਡਾ ਦੇ ਦੇਣ ਸਾਨੂੰ ਪੰਜਾਬ ਸਾਡਾ। ਸਾਨੂੰ ਲੋੜ ਨਹੀਂ ਇਹਦੀ ਮੋਦੀ ਦੀ, ਨਾ ਸਾਨੂੰ ਲੋੜ ਦਿੱਲੀ ਦੀ। ਰੱਖ ਲੈਣ ਦਿੱਲੀ ਆਪਣੇ ਕੋਲ, ਸਾਡਾ ਮਹਾਂ ਪੰਜਾਬ ਸਾਨੂੰ ਦੇ ਦੇਣ, ਸਾਨੂੰ ਲੋੜ ਹੀ ਨਹੀਂ ਇਹਨਾਂ ਦੀ। ਫਿਰ ਅਸੀਂ ਆਪ ਹੀ ਦੇਖ ਲਾਂਗੇ, ਆਪਣੀਆਂ ਫਸਲਾਂ ਆਪ ਹੀ ਵੇਚ ਲਾਂਗੇ।
ਠੀਕ ਹੈ ਜੀ। ਇੱਕ ਪਾਸੇ ਗੱਲ ਕਰੀਏ, ਦਿੱਲੀ ਦੇ ਵਿੱਚ ਵੀ ਇੱਕ ਸੌ ਚੁਤਾਲੀ ਧਾਰਾ ਲਾ ਦਿੱਤੀ ਗਈ ਹੈ, ਹਰਿਆਣੇ ਦੇ ਵਿੱਚ ਵੀ ਜਿਹੜੇ ਕਿਸਾਨਾਂ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਪ੍ਰੋਟੈਸਟ ਦੇ ਵਿੱਚ ਜਾਊਗਾ ਉਹਨਾਂ ਦੇ ਪਾਸਪੋਰਟ ਰੱਦ ਕਰ ਦਿੱਤੇ ਜਾਣਗੇ, ਉਹਨਾਂ ਨੂੰ ਘਰਾਂ ਦੇ ਵਿੱਚ ਵੀ ਕਿਹਾ ਜਾ ਰਿਹਾ ਡਿਟੇਨ ਕਰ ਲਿਆ। ਆਹ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹ ਤਾਂ ਅਸੀਂ ਸਰਕਾਰ ਦੀ ਉਹਦੇ ਸਰਕਾਰ ਨੂੰ ਵਧਾਈ ਦੇਵਾਂਗੇ, ਚੰਗਾ ਕਦਮ ਹੈ। ਸਾਰਾ ਪੰਜਾਬ ਤਾਂ ਖਾਲੀ ਹੋ ਚੱਲਿਆ, ਪਾਸਪੋਰਟ ਰੱਦੇ ਹੋਣੇ ਚਾਹੀਦੇ, ਕੋਈ ਵੀ ਨਾ ਜਾਵੇ, ਆਪਣੇ ਪੰਜਾਬ ਨੂੰ ਵੀ ਕਿਸੇ ਨੇ ਸਾਂਭਣਾ। ਚੰਗੀ ਗੱਲ ਉਹ ਸਾਡੇ ਰੱਦ ਕਰਨ, ਅਸੀਂ ਤਾਂ ਇੱਥੇ ਰਵਾਂਗੇ ਪੰਜਾਬ 'ਚ, ਨਹੀਂ ਤਾਂ ਸਾਡੇ ਵੀ ਨਿਆਣਿਆਂ ਨੇ ਸਾਨੂੰ ਲੈ ਜਾਣਾ ਕਿਸੇ ਨਾ ਕਿਸੇ ਤਰੀਕੇ ਨਾਲ। ਇਸ ਕਰਕੇ ਉਹ ਚੰਗੀ ਗੱਲ ਹੈ, ਕੋਈ ਗੱਲ ਨਹੀਂ, ਕਰ ਲੈਣ। ਪਰ ਇਹ ਅਸਲ ਗੱਲ ਜਿਹੜੀ ਹੈ ਕਾਨੂੰਨੀ ਵਿਵਸਥਾ ਦੇ ਵਿੱਚ ਇਹ ਗਲਤ ਹੈ, ਇਹ ਲੋਕਤੰਤਰ ਦੇ ਵਿੱਚ ਗਲਤ ਹੈ, ਇਹ ਜਮਹੂਰੀਅਤ ਦੀ ਜਿਹੜੀ ਆਵਾਜ਼ ਹੈ ਉਹਨੂੰ ਦੱਬਿਆ ਜਾ ਰਿਹਾ, ਇਹ ਇਹ ਗਲਤ ਹੈ। ਗੱਲ ਇਹ ਨਹੀਂ ਹੈ ਪਾਸਪੋਰਟ ਰੱਦ ਕਰਨਾ ਕੀ ਹੁੰਦਾ, ਉਹ ਚਲੋ ਮੈਂ ਕਿਹਾ ਹੀ ਗੱਲ ਮਜ਼ਾਕ ਨਾਲ, ਪਰ ਅਸਲ ਦੇ ਵਿੱਚ ਲੋਕਾਂ ਦੀ ਆਵਾਜ਼ ਨੂੰ ਬੰਦ ਕੀਤਾ ਜਾ ਰਿਹਾ, ਲੋਕਾਂ ਦੇ ਹੱਕ ਖੋਏ ਜਾ ਰਹੇ। ਇਹ ਪਾਸਪੋਰਟ ਜ਼ਬਤ ਕਰਨਾ ਕਿਉਂ ਕਰ ਰਹੇ ਬਈ? ਕੀ ਉਹਨਾਂ ਨੇ ਕ੍ਰਾਈਮ ਕਰਤਾ? ਆਪਣੇ ਹੱਕ ਮੰਗ ਲਏ, ਇਸ ਕਰਕੇ ਪਾਸਪੋਰਟ ਜ਼ਬਤ ਕਰੋਗੇ ਤੁਸੀਂ? ਆਪਣਾ ਰਾਈਟ ਜਿਹੜਾ ਅਧਿਕਾਰ ਹੈ ਉਹਨਾਂ ਦਾ, ਉਹ ਨਹੀਂ ਲੈ ਸਕਦੇ ਹੋ, ਇਸ ਕਰਕੇ ਤੁਸੀਂ ਪਾਸਪੋਰਟ ਜ਼ਬਤ ਕਰੋਗੇ? ਇਹ ਬਿਲਕੁਲ ਕੋਝੀ ਹਰਕਤ ਹੈ। ਇਹ ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ। ਇਹ ਜਿਹੜੀ ਸੱਤਾ ਦੇ ਵਿੱਚ ਪਾਰਟੀ ਬੈਠੀ ਬੀਜੇਪੀ, ਉਹਦੇ ਹਰ ਇੱਕ ਵਰਕਰ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਆਹ ਸੱਤਾ ਦੇ ਵਿੱਚ ਮੋਦੀ ਤੁਹਾਡਾ ਕੀ ਕਰ ਰਿਹਾ, ਆਹ ਖੱਟਰ ਕੀ ਕਰ ਰਿਹਾ। ਇਹ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਤੁਸੀਂ ਸਪੀਕ ਆਫ ਫਰੀਡਮ ਤੇ ਵੱਡਾ ਅਟੈਕ, ਵੱਡਾ ਹਮਲਾ ਕਰ ਰਹੇ ਹੋ।
ਇੱਕ ਪਾਸੇ ਤਾਂ ਵੱਡੇ ਕਿਸਾਨ ਆਗੂ ਨੂੰ ਭਾਰਤ ਰਤਨ ਦੇ ਨਾਲ ਨਿਵਾਜਿਆ ਜਾ ਰਿਹਾ ਹੈ, ਪਰ ਉੱਥੇ ਹੀ ਜਦੋਂ ਉਹੀ ਕਿਸਾਨ ਆਪਣੀਆਂ ਮੰਗਾਂ ਲੈ ਕੇ ਦਿੱਲੀ ਵੱਲ ਨੂੰ ਵਧਦੇ ਨੇ ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਰੋਕਿਆ ਜਾਂਦਾ ਹੈ।
ਉਹ ਇੱਕ ਕੋਝੀ ਹਰਕਤ ਹੈ ਵੋਟਾਂ ਦਾ, ਮਤਲਬ ਵੋਟਾਂ ਲੈਣ ਦੀ, ਵੀ ਲੋਕਾਂ ਨੂੰ ਦੱਸਣਗੇ ਅਸੀਂ ਤਾਂ ਦੇਖੋ ਸਵਾਮੀਨਾਥਨ ਜੀ ਨੂੰ ਭਾਰਤ ਰਤਨ ਦੇ ਰਹੇ ਹਾਂ, ਅਸੀਂ ਚੌਧਰੀ ਚਰਨ ਸਿੰਘ ਉਹਨਾਂ ਨੂੰ ਭਾਰਤ ਰਤਨ ਦੇ ਰਹੇ ਹਾਂ, ਤੇ ਭਾਈ ਤਾਂ ਉਹ ਕਿਸਾਨ ਨੇਤਾ ਸੀ, ਉਹਨਾਂ ਨੂੰ ਤਦ ਦਿੱਤਾ, ਅਸੀਂ ਤਾਂ ਕਿਸਾਨ ਪੱਖੀ ਹਾਂ। ਆਹ ਕਿਸਾਨਾਂ ਦੇ ਤੁਸੀਂ ਗੋਲੇ ਸਿੱਟ ਰਹੇ ਹੋ, ਕਿਸਾਨਾਂ ਦੇ ਮੂਹਰੇ ਸੂਏ ਲਾ ਰਹੇ ਹੋ, ਕਿਸਾਨਾਂ ਲਈ ਡਾਂਗਾ ਮਾਰ ਰਹੇ ਹੋ, ਕਿਸਾਨਾਂ ਦੇ ਹੱਕ ਖੋਏ ਜਾ ਰਹੇ, ਕਿਸਾਨਾਂ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਤੇ ਫਿਰ ਤੁਹਾਡਾ ਭਾਰਤ ਰਤਨ ਠੀਕ ਹੈ, ਉਹਨਾਂ ਦਾ ਰਾਈਟ ਬਣਦਾ, ਹੱਕ ਬਣਦਾ। ਉਹਨਾਂ ਨੇ ਕਿਸਾਨੀ ਦੀ ਆਵਾਜ਼ ਨੂੰ ਬੁਲੰਦ ਕੀਤਾ, ਇਸ ਦੇਸ਼ ਦਾ ਅੰਨ ਭੰਡਾਰ ਭਰਨ ਲਈ ਵੱਡਾ ਯੋਗਦਾਨ ਪਾਇਆ। ਉਹਨਾਂ ਨੇ ਦੱਸਿਆ ਕਿ ਇਹਦੀ ਅਰਥ ਵਿਵਸਥਾ ਕਿਵੇਂ ਚਲਾਉਣੀ ਹੈ, ਇਹ ਜਿਹੜਾ ਕਿਸਾਨ ਹੈ ਉਹਦੇ ਘਰ ਦੀ ਰੋਜ਼ੀ ਰੋਟੀ ਕਿਵੇਂ ਚੱਲਣੀ ਹੈ, ਜੇ ਉਹਦੇ ਘਰ ਦੀ ਰੋਜ਼ੀ ਰੋਟੀ ਚੱਲੂਗੀ ਤਾਂ ਹੀ ਤੁਹਾਡਾ ਅੰਨ ਭੰਡਾਰ ਭਰੂਗਾ। ਇਹ ਸਾਰਾ ਉਹਨਾਂ ਦੀ ਦੇਣ ਹੈ, ਉਹਨਾਂ ਦਾ ਹੱਕ ਬਣਦਾ ਭਾਰਤ ਰਤਨ ਦਾ। ਪਰ ਕੱਲਾ ਭਾਰਤ ਰਤਨ ਦਿੱਤਿਆਂ ਉਹ ਕੋਈ ਉਹਨਾਂ ਨੂੰ ਸ਼ਰਧਾਂਜਲੀ ਦੇ ਹੋ ਗਈ, ਕੋਈ ਉਹਨਾਂ ਨੂੰ ਮਾਣ ਦੇ ਹੋ ਗਿਆ? ਮਾਣ ਤੇ ਇਹ ਹੈ ਵੀ ਉਹਨਾਂ ਦੀਆਂ ਬਣਾਈਆਂ ਹੋਈਆਂ ਰਿਪੋਰਟਾਂ ਇਨ ਬਿਨ ਲਾਗੂ ਕੀਤੀਆਂ ਜਾਣ। ਸਵਾਮੀਨਾਥਨ ਜੀ ਦੀ ਜਿਹੜੀ ਰਿਪੋਰਟ ਹੈ ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ ਤਾਂ ਫਿਰ ਉਹ ਅਸਲ ਦੇ ਵਿੱਚ ਭਾਰਤ ਰਤਨ ਬਣਦਾ ਹੈ।
ਜੇਕਰ ਗੱਲ ਕਰੀਏ, ਜਿਵੇਂ ਵੱਡੀ ਗਿਣਤੀ ਦੇ ਵਿੱਚ ਸਾਹਮਣੇ ਫੋਰਸ ਵੀ ਤਾਇਨਾਤ ਕੀਤੀ ਗਈ ਹੈ, ਜੇ ਉਹਨਾਂ ਵੱਲੋਂ ਕੋਈ ਅਜਿਹਾ ਐਕਸ਼ਨ ਲਿਆ ਗਿਆ, ਭਾਵੇਂ ਲਾਠੀ ਚਾਰਜ ਦੀ ਗੱਲ ਕਰੀਏ, ਹੋਰ ਚੀਜ਼ਾਂ, ਫਿਰ ਕਿਸਾਨ ਆਗੂ ਕੀ ਕਰਨਗੇ, ਲੋਕ ਕੀ ਕਰਨਗੇ?
ਦੇਖੋ, ਅਸੀਂ ਆਪਣੇ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ, ਸ਼ਾਂਤ ਰਹੋ, ਭੜਕਾਅ 'ਚ ਨਹੀਂ ਆਉਣਾ, ਬਿਲਕੁਲ ਸ਼ਾਂਤਮਈ ਰਹਿਣਾ। ਇਹ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ, ਇਹਨਾਂ ਦੀ ਇਹ ਕੋਝੀ ਹਰਕਤ ਹੈ ਵੀ ਇਹ ਭੜਕਾ ਚਾਹੁਣ। ਦੇਖੋ ਫਿਰ ਕਹਾਂਗੇ ਜੀ ਦੇਖੋ ਇਹ क्या कर रहे हैं, ये तो तोड़ फोड़ देंगे, हथियार लेकर आ गए, ये अंदर घुस जाएंगे, ये इसको तोड़ देंगे, उसको तोड़ देंगे। ਇਦਾਂ ਦੇ ਫਿਰ ਇਹਨਾਂ ਦਾ ਜਿਹੜਾ ਨੈਸ਼ਨਲ ਮੀਡੀਆ ਉਹ ਫਿਰ ਪ੍ਰਚਾਰ ਸਾਡੇ ਅਗੇਂਸਟ ਕਰੂ। ਸ਼ਾਂਤ ਰਹੋ, ਜਦੋਂ ਆਗੂ ਕਹਿਣਗੇ ਉਦੋਂ ਉਹਦੇ ਮੁਤਾਬਕ ਰਣਨੀਤੀ ਤੈਅ ਕਰਕੇ ਫਿਰ ਚੱਲਾਂਗੇ।
ਹੁਣ ਕਿਸਾਨ ਕੀ ਸੋਚ ਲੈ ਕੇ ਇੱਥੋਂ ਚੱਲ ਰਹੇ ਨੇ ਤੇ ਕੀ ਅੱਗੇ ਦੀ ਜਿਹੜੀ ਰਣਨੀਤੀ ਹੋ ਸਕਦੀ ਹੈ, ਜਾਂ ਅੱਗੇ ਜਿਹੜੇ ਕਿਸਾਨ ਆਗੂ ਨੇ ਉਹਨਾਂ ਦਾ ਕਿਸ ਤਰੀਕੇ ਦਾ ਕੋਈ ਬਿਆਨ ਕੋਈ ਆਇਆ ਜਾਂ ਨਹੀਂ?
ਹੁਣ ਮੀਟਿੰਗ ਸਾਡੀ ਚੱਲ ਰਹੀ ਹੈ ਤੇ ਜੇਕਰ ਮੀਟਿੰਗ ਦੇ ਵਿੱਚ ਕੋਈ ਫੈਸਲਾ ਆਉਂਦਾ ਫਿਰ ਅਗਲੀ ਰਣਨੀਤੀ ਉਹਦੇ ਵਿੱਚ ਤੈਅ ਹੋਏਗੀ।